ਲਓ ਵੀ ਮਿੱਤਰੋ, ਆਪਣੀ ਝੋਟੀ ਸੂ ਰਹੀ ਹੈ, ਦੇ ਰਹੀ ਹੈ ਬੱਚੇ ਨੂੰ ਜਨਮ। ਦੇਖੋ ਕੀ ਆਉਂਦਾ, ਕੱਟਾ ਆਉਂਦਾ ਜਾਂ ਕੱਟੀ ਆਉਂਦੀ ਆ। ਅੱਗੇ ਤਾਂ ਕੱਟੇ ਹੀ ਆਇਆ ਜ਼ਿਆਦਾਤਰ, ਪਹਿਲਾਂ ਕੋਹੇ ਨੂਰ ਦਾ ਕੱਟਾ ਆਇਆ, ਹੁਣ ਇਹ ਦੇਖੋ ਕੀ ਦਿੰਦੀ ਆ ਤੇ ਕਿਹੋ ਜਿਹਾ ਬੱਚਾ ਆਉਂਦਾ, ਕਿਹੋ ਜਿਹਾ ਰਿਜ਼ਲਟ ਆਉਂਦਾ, ਉਹ ਵੀ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ। ਇੱਕ ਤਰੀਕ ਨੂੰ ਤਕਰੀਬਨ ਇਹਦੇ ਦਿਨ ਪੂਰੇ ਸੀਗੇ ਤੇ ਦੋ ਕੁ ਦਿਨ ਤਕਰੀਬਨ ਇਹਨੇ ਉੱਤੇ ਲਏ ਹੈਗੇ। ਤਿੰਨ ਤਰੀਕ ਨੂੰ ਇਹ ਸ਼ਾਮ ਨੂੰ ਸੂਈ ਹੈਗੀ। ਤੇ ਪਾਣੀ ਵਾਲੀ ਟਮਾਂਡੀ ਜੀ ਪਹਿਲਾਂ ਆ ਗਈ ਸੀਗੀ ਤੇ ਉਹ ਫੁੱਟ ਗਈ ਸੀ ਤੇ ਬੱਚੇ ਦੀ ਨਾ ਇੱਕ ਲੱਤ ਆਈ ਸੀਗੀ। ਤੇ ਚਲੋ ਦੇਖੀ ਗਏ, ਧਿਆਨ ਦੇਣ ਵਾਲੀਆਂ ਗੱਲਾਂ ਹੁੰਦੀਆਂ ਗੀਆਂ, ਵੈਸੇ ਕੋਈ ਐਡੀ ਵੱਡੀ ਗੱਲ ਵੀ ਨਹੀਂ ਹੁੰਦੀ ਗੀ, ਆਮ ਨਾਰਮਲ ਹੀ ਗੱਲ ਆ, ਚਲੋ ਹੋ ਜਾਂਦਾ ਵਾ। ਤੇ ਹੁਣ ਪਹਿਲਾਂ ਆਪਣੀ ਝੋਟੀ ਸੂਈ ਆ, ਪਹਿਲਾਂ ਝੋਟੀ ਸੂਈ ਸੀਗੀ, ਕੋਹੇ ਨੂਰ ਦੇ ਕੱਟੇ ਨੂੰ ਜਨਮ ਦਿੱਤਾ ਉਹਨੇ, ਮੋਦੀ ਵਾਲੀ। ਉਹ ਆਪੇ ਹੀ ਸੂਪੀ, ਕੋਈ ਦਿੱਕਤ ਹੀ ਨਹੀਂ ਪਈ, ਨਾਲੇ ਪਹਿਲਣ ਸੀਗੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਈ। ਤੇ ਚਲੋ ਦਿੱਕਤ ਤਾਂ ਇਹਨੂੰ ਵੀ ਨਹੀਂ, ਇੱਕ ਪਾਸੇ ਦਾ ਥੋੜ੍ਹਾ ਜਿਹਾ ਪੈਰ ਮੁੜਿਆ ਵਾ ਸੀਗਾ, ਪੈਰ ਮੁੜਿਆ ਬਸ ਕਰਕੇ ਬਸ ਥੋੜ੍ਹੀ ਜਿਹੀ ਸੂਣ 'ਚ ਦਿੱਕਤ ਆਉਂਦੀ ਸੀਗੀ, ਕਿਉਂਕਿ ਜਦੋਂ ਮਾੜਾ ਜਿਹਾ ਵੀ ਪੈਰ ਪੂਰਾ ਆਸੇ ਪਾਸੇ ਨੂੰ ਹੋ ਜੇ ਤਾਂ ਉਦੋਂ ਫਿਰ ਪਸ਼ੂ ਨੂੰ ਸੂਣ ਦੇ ਵਿੱਚ ਦਿੱਕਤ ਆਉਂਦੀ ਹੈਗੀ। ਤੇ ਚਲੋ ਕੋਈ ਵੱਡੀ ਗੱਲ ਨਹੀਂ ਸੀ, ਆਪਾਂ ਦੇਖਿਆ ਕੁਛ ਟਾਈਮ ਤੇ ਫਿਰ ਇੱਕ ਤਾਂ ਬਹਿੰਦੀ ਨਹੀਂ ਸੀ, ਬਹਿ ਕੇ ਮਾੜਾ ਜਿਹਾ ਤੇ ਉਹਦੀ ਉੱਠ ਖੜ੍ਹਦੀ ਸੀਗੀ। ਫਿਰ ਆਪਾਂ ਨੂੰ ਪਤਾ ਲੱਗਿਆ ਵੀ ਇੱਕ ਪੈਰ ਹੀ ਆਇਆ ਗਾ, ਉਹ ਵੀ ਥੋੜ੍ਹਾ ਜਿਹਾ ਟੇਢਾ ਗਾ, ਕਿਉਂਕਿ ਨਹੀਂ ਤਾਂ ਪੈਰ ਨਾ ਦੋਵੇਂ ਆਉਂਦੇ ਹੁੰਦੇ ਜਮਾਂ ਇਕੱਠੇ ਸਿੱਧੇ ਪੈਰ ਆਉਂਦੇ ਹੁੰਦੇ ਹੈਗੇ ਤੇ ਸਿੱਧਾ ਮੂੰਹ ਆਉਂਦਾ ਹੁੰਦਾ ਗਾ। ਜੇ ਮੂੰਹ ਨਹੀਂ ਆਉਂਦਾ ਜਾਂ ਇੱਕ ਅੱਧਾ ਪੈਰ ਹੀ ਆਉਂਦਾ ਗਾ, ਫਿਰ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਵੀ ਮਾੜਾ ਮੋਟਾ ਕੋਈ ਪੈਰ ਪੂਰ ਜਾਂ ਮੂੰਹ ਮਾ ਮੁੜਿਆ ਹੋਇਆ। ਤੇ ਬਾਕੀ ਸਾਰਾ ਕੁਝ ਸਹੀ ਸੀ, ਇੱਕ ਪੈਰ ਥੋੜ੍ਹਾ ਜਿਹਾ ਮੁੜਿਆ ਵਾ ਸੀਗਾ, ਉਹ ਫਿਰ ਹੱਥ ਪਾ ਕੇ ਅੰਦਰ ਆਪਾਂ ਦੇਖ ਕੇ ਚੈੱਕ ਕਰਕੇ ਤੇ ਸਿੱਧਾ ਕਰਤਾ ਤੇ ਝੋਟੀ ਸੂਪੀ ਬਿੰਦ ਜੀ, ਆਪਣੇ ਆਪ ਹੀ ਸੂਪੀ। ਬਸ ਇੰਨਾ ਕੀ ਕੰਮ ਹੁੰਦਾ ਗਾ, ਬਸ ਧਿਆਨ ਦੇਣ ਦੀ ਗੱਲ ਆ ਬਸ। ਪਸ਼ੂ ਨੂੰ ਦੇਖੋ, ਸੂਣਾ ਪਸ਼ੂ ਨੂੰ ਆਪੇ ਚਾਹੀਦਾ, ਆਪੇ ਸੂਣ ਦਿਓ। ਤੇ ਜੇ ਕੋਈ ਦਿੱਕਤ ਲੱਗਦੀ ਆ ਤਾਂ ਫੇਰ ਹੱਥ ਪਾਓ, ਫੇਰ ਸਵਾਓ, ਉਹ ਵੀ ਥੋੜ੍ਹਾ ਥੋੜ੍ਹਾ ਸਹਾਰਾ ਦੇ ਕੇ। ਤੇ ਐਵੇਂ ਵੀ ਜ਼ੋਰ ਨਹੀਂ ਲਵਾਉਣਾ ਚਾਹੀਦਾ ਵੀ ਸਾਰਾ ਜ਼ੋਰ ਲਾ ਕੇ ਵੀ ਬੱਚਾ ਕੱਢ ਦਿਓ, ਤੇ ਥੱਲੇ ਨੂੰ ਖਿੱਚਣਾ ਚਾਹੀਦਾ ਊਂ ਵੀ।
ਤੇ ਇਹ ਝੋਟੀ ਨੂੰ ਹੋਰ ਕੋਈ ਦਿੱਕਤ ਨਹੀਂ ਆਈ, ਵਧੀਆ ਸੂਪੀ ਮੁੜ ਕੇ। ਬਸ ਇੱਕ ਪੈਰ ਹੀ ਥੋੜ੍ਹਾ ਜਿਹਾ ਮੁੜਿਆ ਵਾ ਸੀਗਾ, ਉਹਦੇ ਕਾਰਨ ਹੀ ਸੂ ਨਹੀਂ ਸੀ ਰਹੀ। ਚਲੋ ਆਪਾਂ ਕੁਛ ਟਾਈਮ ਦੇਖਿਆ ਵੀ ਪਤਾ ਲੱਗ ਗਿਆ ਵੀ ਮਾੜਾ ਮੋਟਾ ਕੋਈ ਹੈਗਾ ਚੱਕਰ, ਫਿਰ ਪੈਰ ਤੋਂ ਪਤਾ ਲੱਗ ਗਿਆ ਵੀ ਇੱਕ ਪੈਰ ਹੀ ਆਇਆ। ਫਿਰ ਆਪਾਂ ਉਹ ਸਿੱਧਾ ਕਰਤਾ ਸੀ ਪੈਰ ਹੱਥ ਪਾ ਕੇ, ਕੰਮ ਥੋੜ੍ਹਾ ਜਿਹਾ ਹੀ ਸੀਗਾ। ਤੇ ਉਸ ਤੋਂ ਬਾਅਦ ਬਹਿ ਗਈ ਤੇ ਆਪੇ ਹੀ ਸੂ ਪਈ ਬਸ, ਸਾਰਾ ਕੁਝ ਸਹੀ ਸਲਾਮਤ ਸੂ ਪਈ ਤੇ ਜੇਰ ਜੂਰ ਸਹੀ ਪੈ ਗਈ, ਬਸ ਸਾਰਾ ਕੁਝ ਓਕੇ ਹੋ ਗਿਆ। ਤੇ ਇਹਨੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗਬੋਲ ਦੀ ਕੱਟੀ ਨੂੰ ਜਨਮ ਦਿੱਤਾ ਹੈਗਾ। ਬਹੁਤ ਚੰਗੀ ਲਾਈਨ ਦੀ ਕੱਟੀ ਹੈਗੀ, ਥੋੜ੍ਹੀ ਜਿਹੀ ਲਿੱਸੀ ਤਾਂ ਜ਼ਰੂਰ ਹੈਗੀ ਆ, ਪਰ ਕੱਟੀ ਦੇ ਵਿੱਚ ਬਰੀਕੀਆਂ ਬਰੂਕੀਆਂ ਬਹੁਤ ਆ ਗਈਆਂ। ਪੂਛ ਤਕਰੀਬਨ ਜੈਡ ਬਲੈਕ ਹੀ ਆ, ਬਸ ਇੰਚ ਕੁ ਚਿੱਟੀ ਹੋਊਗੀ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਲੰਮਾ ਫੇਸ ਆ, ਕੰਨ ਕੁੰਨ ਬਹੁਤ ਵਧੀਆ ਤੇ ਬਰੀਕ ਚਮੜੀ ਹੈਗੀ। ਪਰਮਾਤਮਾ ਦੀ ਉਮਰ ਲੰਮੀ ਕਰੇ ਤੇ ਸੇਵਾ ਕਰਾਂਗੇ ਆਪਾਂ, ਇਹਨੂੰ ਵਧੀਆ ਤਿਆਰ ਕਰਾਂਗੇ, ਬਾਕੀ ਜੋ ਪਰਮਾਤਮਾ ਦੀ ਮਰਜ਼ੀ ਆ। ਤੇ ਝੋਟੀ ਤੋਂ ਵੀ ਚੰਗੀ ਉਮੀਦ ਹੈ ਇਸ ਵਾਰ ਵੀ ਵਧੀਆ ਦੁੱਧ ਕੱਢੂਗੀ। ਤਿਆਰੀ ਤੂਰੀ ਚੰਗੀ ਸੀਗੀ ਝੋਟੀ ਦੀ ਵੀ। ਇਹ ਸਰਕਾਰੀ ਸੀਮਨ ਦੀ ਝੋਟੀ ਹੈਗੀ ਤੇ ਥੋੜ੍ਹੇ ਟਾਈਮ 'ਚ ਹੀ ਇਹ ਕੱਟੀ ਖੜ ਖੜੀ ਹੋ ਗਈ ਸੀਗੀ ਤੇ ਬਸ ਤੁਰਨ ਫਿਰਨ ਲੱਗ ਗਈ ਸੀਗੀ। ਬਸ ਸੂਣ ਵੇਲੇ ਧਿਆਨ ਤੋਂ ਰੱਖਣ ਵਾਲੀਆਂ ਗੱਲਾਂ ਹੁੰਦੀਆਂ ਗੀਆਂ ਵੀ ਇਸ ਤਰ੍ਹਾਂ ਤੁਸੀਂ ਧਿਆਨ ਰੱਖੋ, ਹੈ ਨਾ। ਤੇ ਬਾਕੀ ਨਾੜਗਾ ਵੈਸੇ ਤਾਂ ਛੇਤੀ ਕਿਤੇ ਕੱਟਣ ਦੀ ਲੋੜ ਨਹੀਂ ਪੈਂਦੀ, ਕੱਟਣ ਦੀ ਲੋੜ ਨਹੀਂ ਪਈ ਆਪਾਂ ਨੂੰ ਵੀ, ਇੱਕ ਅੱਧੇ ਪਸ਼ੂ ਦੀ ਕਿਤੇ ਪਈ ਹੋਣੀ ਆ। ਇਹਦਾ ਵੀ ਨਾੜਗਾ ਸਹੀ ਸੀਗਾ। ਵੈਸੇ ਜੇ ਜ਼ਿਆਦਾ ਲੰਮਾ ਤੁਸੀਂ ਕੱਟ ਵੀ ਸਕਦੇ ਹੋ, ਉਂਗਲ ਕੁ ਛੱਡ ਦਿਓ। ਤੇ ਬਾਕੀ ਇਹ ਪੂਛ ਦੇਖ ਸਕਦੇ ਹੋ, ਥੋੜ੍ਹੀ ਸੀਗੀ। ਕੱਟੀ ਬਹੁਤ ਚੰਗੀ ਆਈ ਆ, ਚੰਗੀ ਲਾਈਨ ਦੀ ਆਈ ਆ, ਕੱਟ ਕੋਈ ਆਪਾਂ ਚਾਹੁੰਦੇ ਸੀਗੇ। ਪਹਿਲਾਂ ਆਪਣੇ ਛੇ ਕੱਟੇ ਆ ਗਏ, ਛੇ ਕੱਟਿਆਂ ਬਾਅਦ ਇਹ ਕੱਟੀ ਆਈ ਹੈਗੀ। ਤੇ ਆਸ ਜੀ ਤਾਂ ਮੁੱਕ ਗਈ ਸੀਗੀ ਵੀ ਕੱਟੇ ਹੀ ਆਉਂਦੇ ਆ ਬਸ ਆਪਣੇ ਤਾਂ, ਇਸ ਵਾਰ ਵੀ ਕੱਟਾ ਹੀ ਆਊਗਾ। ਤੇ ਚਲੋ ਖੁਸ਼ੀ ਬਹੁਤ ਹੋਈ ਵੀ ਕੱਟੀ ਆ ਗਈ, ਕਿਉਂਕਿ ਛੇ ਕੱਟੀਆਂ ਕੱਟਿਆਂ ਬਾਅਦ ਕੱਟੀ ਆਈ ਆ। ਜਾਂ ਇੱਕ ਮੋਦੀ ਦੀ ਝੋਟੀ ਆਈ ਸੀਗੀ, ਉਸ ਤੋਂ ਬਾਅਦ ਛੇ ਕੱਟੇ ਹੀ ਆਏ ਹੈਗੇ, ਤੇ ਇਸ ਵਾਰ ਇਹ ਕੱਟੀ ਆਈ ਆ, ਬਹੁਤ ਖੁਸ਼ੀ ਹੈਗੀ। ਤੇ ਬਾਕੀ ਪਸ਼ੂ ਦਾ ਧਿਆਨ ਰੱਖਿਆ ਕਰੋ ਸੂਣ ਮੌਕੇ, ਇਹ ਜ਼ਰੂਰੀ ਹੈ। ਬਾਕੀ ਬੱਚੇ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਚਲੋ ਸੋਚਿਆ ਵੀ ਭਰਾਵਾਂ ਦੇ ਨਾਲ ਵੀਡੀਓ ਸਾਂਝੀ ਕਰੀਏ, ਦੱਸਿਓ ਵੀਡੀਓ ਕਿਵੇਂ ਲੱਗੀ ਤੇ ਬਾਕੀ ਕੱਟੀ ਦੱਸਿਓ ਕਿਵੇਂ ਲੱਗੀ। ਚੰਗੀ ਲੱਗੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ।
ਧੰਨਵਾਦ ਸਾਰੇ ਭਰਾਵਾਂ ਦਾ।